ਸਾਡੇ ਵੱਲੋਂ ਅੱਜ ਜਿਹੜਾ ਹੈਗਾ ਇੰਟਰਨੈਸ਼ਨਲ ਡੇ ਅਗੇਂਸਟ ਸਟਰੱਗ ਦੇ ਵਿੱਚ ਪਿੰਡ ਸੇਤਾਂ ਵਾਲਾ ਵੀ ਕਿਹ ਜਿਹੜੀ ਅ ਪ੍ਰਾਲੀ ਫੈਕਟਰੀ ਹੈ ਉਥੇ 18 ਮੁਕਦਮੇ ਐਂਡੀ ਪੀਐਸ ਐਕਟ ਦੇ ਉਹਨਾਂ ਦਾ ਜਿਹੜਾ ਮਾਨ ਮੁਕਦਮਾ ਹੈਗਾ ਉਹ ਡਿਸਟਰੋਏ ਕੀਤਾ ਗਿਆ ਔਰ ਇਹ ਜਿਹੜਾ ਡਿਸਪੋਜ਼ਲ ਹੈਗਾ ਕੋਰਟ ਦੇ ਨਿਰਦੇਸ਼ਾਂ ਅਨੁਸਾਰ ਜੋ ਇੱਕ ਫਿਕਸ ਪ੍ਰੋਸੀਜਰ ਹੈ ਜਿਹਦੇ ਚਕੇ ਅਸੀਂ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਕਰਦੇ ਹਾਂ ਉਹਦੇ ਤਹਿਤ ਇਹ ਡਿਸਟਰੋਏ ਕੀਤਾ ਗਿਆ ਇਹਦੇ ਚ ਅੱਜ ਕੁੱਲ 1 ਕਿਲੋ ਦੇ ਕਰੀਬ ਹਿਰੋਇਨ ਜਿਹੜੀ ਹੈਗੀ ਉਹ ਡਿਸਟਰੋਏ ਕੀਤੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ 500 25 ਗ੍ਰਾਮ ਦੇ ਕਰੀਬ ਗਾਂਜਾ ਜਿਹੜਾ ਹੈਗਾ ਜਿਹੜਾ ਹੈਗਾ ਮਟੀਰੀਅਲ ਉਹ ਡਿਸਟਰੋਏ ਕੀਤਾ ਪਹਿਲਾਂ ਵੀ ਸਾਡੇ ਵੱਲੋਂ 7 ਤਰੀਕ ਨੂੰ ਜੂਨ ਦੇ ਮਹੀਨੇ ਦੇ ਵਿੱਚ ਹੀ ਲਗਭਗ 24 ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਜੁਡੀਸ਼ੀਅਲ ਮੈਜਿਸਟਰੇਟ ਤੋਂ ਆਰਡਰ ਲੈਣ ਤੋਂ ਬਾਅਦ ਉਹਨਾਂ ਦਾ ਜਿਹੜਾ ਮਾਲ ਮੁਕਦਮਾ ਨਸ਼ਟ ਕੀਤਾ ਗਿਆ ਸੀ ਜਿਹਦੇ ਵਿੱਚ 4 ਕਿੰਟਲ ਜਿਹੜਾ ਕੁੱਕੀ ਤੇ ਲਗਭਗ ਉਹਦੇ ਵਿੱਚ 700 ਗ੍ਰਾਮ ਹਿਰੋਇਨ ਤੇ 2300 ਜਿਹੜੀਆਂ ਟਰਾਮਾਡੋਲ ਦੀਆਂ ਗੋਲੀਆਂ ਜਿਹੜੀਆਂ ਸਾਡੇ ਵੱਲੋਂ ਨਸ਼ਟ ਕੀਤੀਆਂ ਸਰਦਸ਼ਿਆਂ ਦੇ ਵਿਰੁੱਧ ਵਿੱਚ ਲਗਾਤਾਰ ਜਿਹੜਾ ਪੁਲਿਸ ਦਾ ਆਪਰੇਸ਼ਨ ਚਲਾਇਆ ਜਾ ਰਿਹਾ ਹੁਣ ਕਿਸ ਤਰ੍ਹਾਂ ਦਾ ਸਕੰਜਾ ਜਿਹੜਾ ਚਲਾਇਆ ਜਾ ਰਿਹਾ ਹੈ ਨਸ਼ਕਸ਼ ਮਹਿਲ ਇਹਦੇ ਵਿੱਚ ਇੱਕ ਤਾਂ ਲੋਕਾਂ ਨੇ ਜਿਹੜਾ ਹੈਗਾ ਸਾਡੇ ਇਸ ਉਹ ਮੁਹਿੰਦ ਦੀ ਜਿਹੜੀ ਹੈਗੀ ਇੱਕ ਤਰੀਕੇ ਨਾਲ ਵੈਲਕਮ ਕੀਤਾ ਤੇ ਉਹ ਸਾਡਾ ਸਾਥ ਵੀ ਦੇ ਰਹੇ ਨੇ ਸਾਡੇ ਵੱਲੋਂ ਕੁਝ ਜਿਹੜੇ ਪਿੰਡਾਂ ਦੇ ਵਿੱਚ ਜਾਰਾ ਸ਼ਿਕਾਇਤ ਆ ਰਹੀ ਹੈ ਨਸ਼ੇ ਵੇਚਣ ਦੀ ਉੱਥੇ ਵੀ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਕੁਝ ਜਿਹੜੇ ਮੁਹੱਲੇ ਨੇ ਸ਼ਹਿਰਾਂ ਦੇ ਵਿੱਚ ਪ੍ਰਿੰਸਕੋਟ ਸ਼ਹਿਰ ਕੋਟਕਪੂਰਾ ਜਾਂ ਤੋਂ ਬਾਜਾਖਾਨਾ ਇੱਥੇ ਸਾਡੇ ਵੱਲੋਂ ਰੈਗੂਲਰਲੀ ਜਿਹੜਾ ਹੈਗਾ ਵੱਖ-ਵੱਖ ਸਮੇਂ ਤੇ ਜਿਹੜਾ ਹੈਗਾ ਰੇਟਸ ਕੀਤੀਆਂ ਜਾ ਰਹੀਆਂ ਤੇ ਲਗਭਗ ਰੋਜ਼ਾਨਾ ਜਿਹੜਾ ਹੈਗਾ ਸਾਡੇ ਵੱਲੋਂ ਜ਼ਿਲ੍ਹਾ ਦੇ ਵਿੱਚ ਕੋਈ ਨਾ ਕੋਈ ਕਿਸੇ ਨਾ ਕਿਸੇ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਪਹਿਲਾ ਜਿਹੜਾ ਅਸੀਂ 21 ਜੂਨ ਨੂੰ ਜਿਹੜਾ ਇੱਕ ਵੱਡਾ ਸਰਚ ਆਪਰੇਸ਼ਨ ਕਰਾਇਆ ਸੀ ਉਹਦੇ ਵਿੱਚ ਜਿਹੜਾ ਹੈਗਾ 10 ਦੇ ਕਰੀਬ ਜਿਹੜੇ ਨਸ਼ਾ ਤਸਕਰ ਸੀਗੇ ਉਹ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਤੇ ਐਫ ਆਈ ਆਰ ਦਰਜ ਕਰਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਗੋਣ ਅਗਲੇ ਆਉਣ ਵਾਲੇ ਦਿਨਾਂ ਵਿੱਚ ਚਰ ਕੋਲੋਂ ਕਿਸ ਤਰ੍ਹਾਂ ਦੀ ਕਿਉਂਕਿ ਲੋਕ ਕਾਫੀ ਇਸਰਾਹ ਰਹੇ ਨੇ ਬੁਸਤੀ ਇਸ ਕਰ ਰਹੇ ਇੱਕ ਤਾਂ ਗੈਸਟਡ ਅਫਸਰਾ ਵੱਲੋਂ ਤੇ ਐਸਐਕਯੂਜ਼ ਵੱਲੋਂ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਦੌਰਾ ਕੀਤਾ ਜਾ ਰਿਹਾ ਉੱਥੇ ਲੋਕਾਂ ਦੇ ਨਾਲ ਸਾਡਾ رابطہ ਕਾਇਮ ਹੋ ਰਿਹਾ ਔਰ ਇਸੇ ਦੇ ਤਹਿਤ ਜਿਹੜਾ ਸਾਡਾ ਇੱਥੇ ਇੱਕ ਡੀ ਐਡਿਕਸ਼ਨ ਸੈਂਟਰ ਹੈ ਜ਼ਿਲ੍ਹਾ ਪਿੰਕ ਕੋੜ ਦਾ ਡੀ ਐਡਿਕਸ਼ਨ ਸੈਂਟਰ ਜਿਹੜਾ ਕਿ ਮੈਡੀਕਲ ਕਾਲਜ ਦੇ ਨਾਲ ਉਹਨਾਂ ਦੀ ਪ੍ਰਮਾਈਸਸ ਤੇ ਖੁੱਲ੍ਹ ਆਇਆ ਉਹਦੇ ਵਿੱਚ ਡੀਐਸਪੀ ਫਰੀਦਕੋਟ ਵੱਲੋਂ ਜਿਹੜਾ ਹੈਗਾ ਲੋਕਾਂ ਦੇ ਸਹਿਯੋਗ ਨਾਲ ਲਗਭਗ 10 ਦੇ ਕਰੀਬ ਜਿਹੜੇ ਹੈਗੇ ਨਸ਼ਾ ਛੱਡਣ ਵਾਲੇ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਨੂੰ ਦਾਖਲ ਦਾਖਲ ਕਰਵਾਇਆ ਗਿਆ ਉਥੇ ਸਰਕਾਰ ਦਾ ਸਾਰਾ ਇੰਤਜ਼ਾਮ ਹੈ ਉਹਨਾਂ ਦੇ ਖਾਣ ਦਾ ਤੇ ਰਹਿਣ ਦਾ ਔਰ ਇੱਕ ਤਰੀਕੇ ਨਾਲ ਸਰਕਾਰ ਵੱਲੋਂ ਜਿਹੜਾ ਹੈਗਾ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਗਿਆ ਜਿੰਦੇ ਚਕੇ ਬੰਦਾ 10 ਤੋਂ 15 ਦਿਨ ਦੇ ਵਿੱਚ ਨਸ਼ਾ ਛੱਡ ਕੇ ਜਿਹੜਾ ਹੈਗਾ ਆਪਣੀ ਜਿਹੜੀ ਹੈਗੀ ਹੈ ਜ਼ਿੰਦਗੀ ਦੁਬਾਰਾ ਤੋਂ ਵਧੀਆ ਕਰ ਸਕਦਾ ਹੈ। ਕੱਲ 3 ਵਿਅਕਤੀਆਂ ਨੇ ਜਿਹੜਾ ਹੈਗਾ ਉੱਥੋਂ ਨਸ਼ਾ ਛੱਡਣ ਤੋਂ ਬਾਅਦ ਛੁੱਟੀ ਪ੍ਰਾਪਤ ਕੀਤੀ ਸੀਗੀ ਤੇ ਡੀਐਸਪੀ ਫਰੀਦਕੋਟ ਨੇ ਜਿਹੜੇ ਉਹ ਉਹ ਪੀਐਸਪੀ ਕੋਬਾਲ ਦੇ ਨਾਲ ਮਿਲ ਕੇ ਉੱਥੇ ਲੋਕਾਂ ਨੂੰ ਸਾਡੇ ਵੱਲੋਂ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਉਹ ਨਸ਼ਾ ਛੱਡਣ ਵਾਸਤੇ ਉੱਥੇ ਜਿਹੜੇ ਵੀ ਉਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਹੈ ਜਾਂ ਕੋਈ ਦੋਸਤ ਮਿੱਤਰ ਹੈ ਉਹਨੂੰ ਉੱਥੇ ਜ਼ਰੂਰ ਭਰਤੀ